ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਟੌਪ ਬਰੀਡ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਕਰਮ ਵਾਲੀ ਦੇ ਮਗਰ ਆ ਗਈ ਵੱਛੀ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੁਹਾਨੂੰ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਨੇੜੇ ਪਿੰਡ ਬਾਈ।
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਕਰੇਗਾ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂਜੀ, ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਹੈ ਬਾਈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਕਰਮ ਵਾਲੀ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ, ਕਦੋਂ ਸੂਈ ਹੈ ਬਾਈ?
ਹਾਂਜੀ, ਇਹ ਰਾਤ ਦੀ ਸੂਈ ਵੀ ਹੈ ਕੱਲ੍ਹ ਦੀ।
ਰਾਤ ਸੂਈ ਆ।
ਹਾਂਜੀ, ਮਗਰ ਵੱਛੀ ਹੈ ਜੀ।
ਬੱਚਾ ਕੀ ਆ ਗਿਆ ਮਗਰ? ਬੱਚਾ ਬੜਾ ਚੰਗਾ ਆ ਗਿਆ ਨਾ।
ਬਹੁਤ ਪਿਓਰ ਜਰਸੀ ਬਾਜੀ, ਬਲੈਕ ਕਲਰ ਕਾਫੀ ਕਲਰ ਜਰਸੀ ਵੱਛੀ ਹੈ ਜੀ।
ਹੂੰ, ਸਹੀ ਗੱਲ ਆ, ਵੱਡੀ ਵੱਡੀ ਬਹੁਤ ਆ ਵੱਛੀ ਹੈ ਨਾ।
ਬਹੁਤ ਵੱਡੀ, ਕੱਦ ਬਹੁਤ ਹੈ ਜੀ।
ਸਹੀ ਗੱਲ ਆ, ਬੜੀ ਚੰਗੀ ਵੱਛੀ ਨੂੰ ਜਨਮ ਦਿੱਤਾ ਕਰਮ ਵਾਲੇ ਨੇ, ਚੰਗੇ ਵਜਨ ਵਾਲੀ ਵੱਛੀ ਹੈ ਜੇ ਗੱਲ ਕਰੀਏ।
ਹਾਂਜੀ ਹਾਂਜੀ।
ਹੂੰ, ਸਹੀ ਗੱਲ ਆ, ਆਪਦੇ ਨਾਲੋਂ ਬਰੀਡ ਵਾਲੀ ਆ ਵੱਛੀ ਚ ਨਾ।
ਹਾਂ, ਬਰੀਡ ਬਹੁਤ ਹੈ ਜੀ। ਬਾਕੀ ਇਹ ਵੀ ਥੋੜੀ ਗਾਂ ਵੀ ਜਰਸੀ ਕ੍ਰੋਸ ਪੈਂਦੀ ਹੈ ਨਾਲ।
ਹੂੰ, ਸਹੀ। ਹੂੰ, ਜਰਸੀ ਕ੍ਰੋਸ ਚ ਪੈ ਜਾਂਦੀ ਹੈ ਬਾਈ।
ਹਾਂ ਹਾਂ
ਬਾਕੀ ਬੱਚਾ ਜਿਹੜਾ ਮਗਰ ਆਇਆ ਕਰਮ ਵਾਲੀ ਦੇ ਬਾਈ ਬਹੁਤ ਚੰਗਾ ਗਾ ਬਾਈ, ਪਲੀ ਵੀ ਬਹੁਤ ਆ ਹਨਾ।
ਹਾਂ, ਪੂਰੀ ਪਲੀ ਵੀ ਹੈ ਬਾਈ।
ਹੂੰ, ਲੈ ਸਹੀ ਗੱਲ ਆ ਬਾਈ।
ਸੂ ਕੇ ਮਾੜਾ ਜਿਹਾ ਪਸ਼ੂ ਜਾਪਾ ਕਰ ਜਾਂਦਾ, ਜਾਪੇ ਚ ਮੰਨ ਜਾਂਦਾ ਮਾੜਾ ਮੋਟਾ।
ਲੇਵੇ ਦੀ ਜਿਹੜੀ ਫਿਟਿੰਗ ਆ ਬਾਈ, ਬਾ ਕਮਾਲ ਫਿਟਿੰਗ ਆ, ਬਹੁਤ ਸੋਹਣਾ ਕਰਮ ਵਾਲੀ ਨੂੰ ਲੇਵਾ ਲੱਗਿਆ ਵਾ।
ਜਾਲੀ ਜੁਲੀ ਬਹੁਤ ਆ ਬਾਈ, ਬਹੁਤ ਸੋਹਣੀ ਮੋਟੀ ਬਾਈ, ਉਂਗਲ ਵਰਗੀ ਧਾਰ ਆ।
ਤੇ ਚਵਾਈ ਚਵਾਈ ਕਿਸ ਤਰ੍ਹਾਂ ਦੀ ਆ ਬਾਈ? ਠੀਕ ਹੈ, ਮੋਟੀ ਉਂਗਲ ਵਰਗੀ ਬਾਈ ਕਹਿੰਦਾ ਚਵਾਈ ਆ ਕਰਮ ਵਾਲੀ ਦੀ।
ਹਾਂਜੀ
ਬਾਕੀ ਤੋਰਾ ਤਰਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਗਾ। ਥਣ ਤੁਹਾਨੂੰ ਚੈੱਕ ਕਰਵਾ ਦਿੰਦੇ, ਥਣ ਬੜਾ ਚੰਗਾ ਆ ਗਿਆ ਬਾਈ।
ਹਾਂ, ਬਹੁਤ ਸੋਹਣਾ ਬਾਈ, ਧਾਰ ਵੇਖ ਮਾਰ ਕੇ ਵਿਖਾਉਣੇ ਤੁਹਾਨੂੰ।
ਠੀਕ ਹੈ, ਨਾੜਾਂ ਨੂੜਾਂ ਦੇਖੋ ਬਾਈ ਲੇਵੇ ਤੇ ਬੜੀਆਂ ਚੰਗੀਆਂ।
ਦੁੱਧ ਵੀ ਸੋਲਾਂ ਸਤਾਰਾਂ ਲੀਟਰ ਪਿਆਊਗੀ ਬਾਈ ਹੱਸ ਕੇ।
ਠੀਕ ਹੈ ਬਾਈ, ਬਾਕੀ ਦੁੱਧ ਵੀ ਗਾੜਾ ਹੋਊਗਾ ਨਾ।
ਹਾਂਜੀ ਹਾਂ, ਦੁੱਧ ਗਾੜਾ ਬਾਈ, ਛੇ ਫੈਂਟ ਸਾਢੇ ਛੇ ਫੈਂਟ ਵਾਲਾ ਪਾਊਗੀ, ਮੱਝਾਂ ਦੇ ਬਰਾਬਰ ਪਾਉਣਾ ਇਹਨੇ।
ਹੂੰ, ਸਹੀ ਗੱਲ ਆ, ਫੈਂਟ ਵਾਲਾ ਦੁੱਧ ਪਾਊਗੀ, ਗਾੜਾ ਜਿਹੜਾ ਦੁੱਧ ਹੋਊਗਾ, ਇਹ ਨਹੀਂ ਹੋਊਗਾ ਪਤਲਾ ਹੋਊਗਾ ਕਿ ਨਹੀਂ ਬਾਈ?
ਹਾਂ ਹਾਂ
ਬਾਕੀ ਠੰਡੀ ਬਹੁਤ ਆ ਬਾਈ ਹਨਾ।
ਹਾਂ, ਠੰਡੀ ਬਹੁਤ ਆ ਬਾਈ। ਨਿਆਣਾ ਲਾ ਲੂ ਲੈ, ਨਿਆਣਾ ਵੀ ਲਾ ਲੈਨੇ ਆਪਾਂ।
ਹੂੰ, ਲੈ ਨਿਆਣਾ ਬਾਈ ਕਹਿੰਦਾ ਲਾ ਲਓ, ਲਾਉਣਾ ਲਾਓ ਚਾਹੇ ਨਾ ਲਾਓ ਬਾਈ।
ਹਾਂ, ਲੋੜ ਹੀ ਨਹੀਂ। ਚੱਲ ਕੀ ਵੀਰ ਭਰਾ ਕਹਿੰਦੇ ਕਿ ਨਿਆਣਾ ਸਾਨੂੰ ਜ਼ਰੂਰੀ ਆ।
ਬਾਕੀ ਵਜਨ ਵਜਨ ਬਹੁਤ ਆ ਹਨਾ।
ਹਾਂ, ਪਲੀ ਵੀ ਆ ਬੈਠ ਬਾਈ ਯਾਰ, ਖਾ ਕੇ ਇਹਨੇ ਨਿਖਰ ਜਾਣਾ ਦੁੱਧ।
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਇਹਦਾ ਕੱਢਿਆ ਵਾ ਤੜਕੇ ਚਾਰ ਕਿਲੋ ਬਾਈ ਯਾਰ।
ਠੀਕ ਹੈ ਬਾਈ।
ਹਾਂਜੀ
ਬਾਕੀ ਬਾਈ ਗਰਮੀ ਤੇ ਯਾਰ ਠੰਡ ਦਾ ਤੋਹਫਾ ਹਨਾ,
ਹਾਂਜੀ ਹਾਂਜੀ,
ਕਿਉਂਕਿ ਇਹੀ ਚੀਜ਼ ਬਹੁਤ ਘੱਟ ਮਿਲਦੀ ਆ ਇਹੀ ਜਿਹੀ ਬਰੀਡ।
ਬਹੁਤ ਬਹੁਤ ਹੀ ਫੈਂਟ ਵੀ ਸਾਢੇ ਛੇ ਛੇ ਤੋਂ ਪਲੱਸ ਪਾਉਣੀ ਬਾਈ ਯਾਰ ਇਹਨੇ।
ਹੂੰ, ਸਹੀ ਗੱਲ ਆ। ਬਾਕੀ ਨਾਲ ਦੀ ਨਾਲ ਉਤਰਿਆ ਬਾਈ, ਠੰਡੀ ਠੰਡੀ ਦੇਖੋ ਯਾਰ, ਬਾਹਲੀ ਠੰਡੀ ਆ ਕਰਮ ਵਾਲੀ।
ਹਾਂ, ਨਾਲ ਦੀ ਨਾਲ ਰਹਿੰਦੀ
ਜਿਹੜਾ ਨਾ ਮਗਰ ਬੱਚਾ ਆ ਗਿਆ ਉਹ ਤਾਂ ਡਾਇਮੰਡ ਪੀਸ ਹੀ ਆ ਗਿਆ ਕਿ ਨਹੀਂ?
ਡਾਇਮੰਡ ਹੀ ਹੈ ਜੀ। ਆਹ ਧਾਰਾਂ ਵਿਖਾ ਦੋ, ਮੁੱਠੀ 'ਚ ਆਉਂਦਾ ਥਣ ਵਧੀਆ ਬਾਈ, ਬਹੁਤ ਸੋਹਣਾ ਥਣ ਲੈ।
ਹੂੰ, ਮਾਰ ਦੋ ਬਾਈ। ਬਾਈ ਮੈਂ ਕਹਿਣਾ ਚਵਾਈ ਵਾਲੀ ਚੰਗੀ ਆ।
ਗੁੱਥੀਆਂ ਕੱਢਣ ਵਾਲਾ ਕੰਮ ਆ ਕਿ ਨਹੀਂ?
ਗੁੱਤੀਆਂ ਵਾਲਾ ਹੀ ਆ ਬਾਈ ਜਮਾਂ ਦਾ।
ਹੂੰ, ਚਵਾਈ ਦੇਖੋ ਬਾਈ, ਇੱਕ ਨੰਬਰ ਚਵਾਈ ਆ, ਨਿਬੜਨ ਵਾਲੀ ਚਵਾਈ ਆ, ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜੇ ਹੋਈ ਜਾਂਦੀ।
ਨਾ ਬਾਈ ਨਾ, ਵਰਨ ਵਾਲੀ ਆ।
ਲੈ ਕਿਆ ਬਾਤ ਆ, ਅਸਲ ਵਿੱਚ ਲੱਗੀ ਵੀ ਆ ਚਵਾਈ, ਪਤਾ ਲੱਗਦਾ ਕਿ ਨਹੀਂ?
ਹਾਂ।
ਬਹੁਤ ਸੋਹਣੀ ਚਵਾਈ ਆ ਬਾਈ। ਆਹ ਦੇਖ ਲਓ, ਲੈ ਹਜੇ ਧਾਰਾਂ ਮਾਰੀਆਂ, ਕਿੰਨਾ ਥੱਲੇ ਦੁੱਧ ਹੋਊਗਾ ਕਿ ਨਹੀਂ ਬਾਈ?
ਹਾਂ, ਨਹੀਂ ਬਹੁਤ ਸੋਹਣਾ ਬਾਈ ਚਵਾਈ ਦਾ ਥਣ ਵਿਖਾ ਦੇ ਹੁਣ ਲੈ।
ਬਾਕੀ ਇਹ ਠੰਡੀ ਆ।
ਹਾਂ, ਇੱਧਰ ਦੀ ਥਣ ਵਿਖਾ ਦੋ, ਵੇਖ ਲਓ ਕਿੱਡਾ ਸੋਹਣਾ ਥਣ ਕੱਢਿਆ ਵਾ, ਮੁੱਠੀ ਵਾਲਾ ਥਣ ਆ।
ਹੂੰ, ਲੈ ਬਾਈ ਕਿਆ ਬਾਤ ਆ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਹੱਥੀਂ ਚੋਲੋ ਭਾਵੇਂ ਚੋਲੇ ਮਸ਼ੀਨ ਤੇ, ਤੇ ਬੱਚਾ ਵੀ ਤੁਹਾਨੂੰ ਤਿਆਰ ਹੋਇਆ ਹੋਇਆ ਮਿਲ ਗਿਆ ਨਾਲ।
ਹਾਂ, ਵੱਛੀ ਬਹੁਤ ਸੋਹਣੀ, ਸਹੀ ਗੱਲ, ਪਿਆਰੀ ਹੈ ਜੀ।
ਹੂੰ, ਤੇ ਬਾਈ ਮੁੱਲ ਇਹਦਾ ਫਿਰ ਕੀ ਰਹੂਗਾ ਲੈਣ ਦੇਣਾ?
ਇਹ ਦੇ ਦਾਂਗੇ ਪਚਵੰਜਾ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਹੋ ਜੂ ਥੋੜਾ ਘਣਾ ਮਾਨ।
ਹਾਂਜੀ ਹਾਂ, ਕਰ ਦਾਂਗੇ।
ਠੀਕ, ਪਚਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਮੁੱਲ ਬਾਈ ਨੇ ਬਾਈ ਖਿੱਚ ਕੇ ਰੱਖਿਆ, ਕਹਿੰਦਾ ਪਚਵੰਜਾ ਚੋਂ ਮਾਣ ਤਾਣ ਹੋ ਜੂ ਥੋੜਾ ਘਣਾ ਆ ਜੂ।
ਹਾਂ, ਕਰ ਦਾਂਗੇ ਥੋੜਾ ਘਣਾ।
ਠੀਕ ਹੈ ਬਾਈ।
ਬਾਕੀ ਦੁੱਧ ਸੋਲਾਂ ਸਤਾਰਾਂ ਕਿਲੋ ਹੱਸ ਕੇ ਪਾਉਣਾ ਬਾਈ ਇਹਨੇ ਯਾਰ।
ਹੂੰ, ਗਰਮੀਆਂ ਦਾ ਆ ਗਿਆ ਤੋਹਫਾ ਬਾਈ। ਬਾਕੀ ਬਰੀਡ ਬਹੁਤ ਚੰਗੀ ਆ ਗਈ, ਕਿਉਂਕਿ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ ਗਿਆ ਹਨਾ।
ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਤੇ ਕਿਸੇ ਵੀ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।